ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਠੀਕ ਹੈ ਜੀ। ਅੱਜ ਅਸੀਂ ਜਾ ਰਹੇ ਹਾਂ ਪੁਲਾੜੇ ਮੇਲੇ ਦੇ ਉੱਤੇ, ਜਿੱਥੇ ਮਤਲਬ ਕਿ ਵੀ ਕੌਰਵ ਪਾਂਡਵ ਆਏ ਹੋਏ ਨੇਗੇ, ਜਿੱਥੇ ਕੌਰਵ ਪਾਂਡਵ ਆ ਕੇ ਗਏ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉੱਥੇ ਚਰਨ ਪਾਏ ਸੀਗੇ। ਬਹੁਤ ਮਤਲਬ ਕਿ ਵੀ ਖਾਸ ਜਗ੍ਹਾ ਹੈਗੀ ਹੈ ਨਾ। ਸਾਡੇ ਕਾਫੀ ਬੰਦੇ ਤਾਂ ਅੱਜ ਗਏ ਆ, ਸਾਡੇ ਆਂਢ ਗੁਆਂਢ ਦੇ ਵਿੱਚੋਂ ਗਏ ਆ, ਸਾਡੇ ਸਾਰੇ ਫਿੱਟ ਰੇੜੇ ਦੇ ਉੱਪਰ ਗਏ ਅਤੇ ਕੁਛ ਟਰਾਲੀਆਂ 'ਤੇ ਗਏ ਆ। ਐਵੇਂ ਕਾਫੀ ਵੱਡਾ ਮੇਲਾ ਭਰਦਾ, ਬਹੁਤ ਵਧੀਆ ਮੇਲਾ ਭਰਦਾ ਗਾ। ਅਸੀਂ ਜਾ ਰਹੇ ਹੈਗੇ ਉੱਥੇ ਹੁਣ। ਠੀਕ ਹੈ। ਇਹ ਸਾਡਾ ਬੰਦਾ ਮੰਨਦਾ ਨਹੀਂ, ਕਹਿੰਦਾ ਮੈਂ ਜਾਣਾ, ਕਹਿੰਦਾ ਉੱਥੇ, ਕਹਿੰਦਾ ਮੈਨੂੰ ਨਵ੍ਹਾ ਕੇ ਲੈ ਕੇ ਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੂੰ ਮੈਂ ਕਿਵੇਂ ਨਵ੍ਹਾਊਂ। ਇਹ ਖੁਸ਼ ਸੁੱਖ ਨਾਲ ਇਹਦੀ ਸਿਹਤ ਵੀ ਬਹੁਤ ਵਧੀਆ, ਤਕੜੀ ਸਿਹਤ ਆ ਹੁਣ। ਠੀਕ ਹੈ। ਓਕੇ ਦੋਸਤੋ, ਹੁਣ ਅਸੀਂ ਜਾ ਰਹੇ ਹਾਂ, ਹੋ ਰਿਹਾ ਰੈਡੀ। ਤੂੰ ਹੁਣ ਇੱਥੇ ਕੀ ਪੀ ਜਾਂਦਾ ਓਏ?
ਚਾਹ ਪੀ ਲਈਏ।
ਓਏ ਚਾਹ ਨੂੰ ਕੀ ਹੈ, ਉੱਥੇ ਮੇਲੇ 'ਚ ਪੀਵਾਂਗੇ।
ਪੀਤੀ ਨਹੀਂ ਪਹਿਲਾਂ।
ਗੁਰਦੁਆਰੇ ਜਾ ਕੇ ਕਿੰਨੇ ਮਰਜ਼ੀ ਚਾਹ ਚੂਹ ਪੀ ਲਈ।
ਘੁੱਟ ਪੀ ਲਈਏ।
ਬਹੁਤ ਵਧੀਆ ਹੈ। ਦੋਸਤੋ, ਪੁਲਾੜਾ ਹੈਗਾ ਗਾ ਆਪਣਾ ਭੈਣੀ ਤੋਂ ਸਿੱਧਾ ਇੱਕ ਨਾ ਸੂਏ ਤੇ ਰੋਡ ਜਾਂਦਾ, ਸੂਏ ਤੇ ਕੱਚਾ ਜਿਹਾ ਪਾ ਜਾਂਦਾ, ਉਧਰ ਦੀ ਵੀ ਆ ਜਾਂਦਾ, ਪੱਖੋਂ ਵਿੱਚ ਦੀ ਵੀ ਆ ਜਾਂਦਾ, ਤੇ ਜੋਗੇ ਵਿੱਚ ਦੀ ਵੀ ਸਿੱਧੀ ਸੜਕ ਬਣੀ ਵੀ ਹੈ।
ਜੋਗੇ ਵਿੱਚ ਦੀ ਵੀ ਆ ਜਾਂਦਾ।
ਮਤਲਬ ਕਿ ਤਿੰਨੇ ਚਾਰੇ ਪਿੰਡਾਂ ਨੂੰ ਵਧੀਆ ਉਹ ਲੱਗਦਾ ਨਾ। ਤੇ ਇਹ ਤੁਸੀਂ ਐ ਮੰਨ ਲਓ ਦੋਸਤੋ, ਇੱਕ ਬਹੁਤ ਮੰਨਿਆ ਪਰਮੰਨਿਆ ਹਨਾ, ਬਹੁਤ ਤਕੜਾ ਮਤਲਬ ਕਿ ਇਤਿਹਾਸਕ ਜਗ੍ਹਾ ਹੈਗੀ, ਜਿੱਥੇ ਮਤਲਬ ਕਿ ਵੀ ਕੈਰੋਂ ਔਰ ਪਾਂਡਵ ਦੋਵੇਂ ਮਤਲਬ ਕਿ ਇੱਥੇ ਆਏ ਹੋਏ ਨੇ ਹਨਾ। ਤੇ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਅਸੀਂ ਸੁਣ ਰਹੇ ਹਾਂ ਹਨਾ ਵੀ ਉੱਥੇ ਮਤਲਬ ਕਿ ਉਹਨਾਂ ਨੇ ਵੀ ਉਹ ਕੀਤਾ ਪਿਆ ਵਧੀਆ। ਤੇ ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਆ ਕੇ ਗਏ ਆ, ਉਹਨਾਂ ਦੇ ਵੀ ਚਰਨ ਪਏ ਹੋਏ ਨੇ ਇੱਥੇ। ਤੇ ਬਹੁਤ ਮਤਲਬ ਕਿ ਵੀ ਕਰਨੀ ਵਾਲੇ ਵਧੀਆ ਹੈਗੀ। ਸ੍ਰੀ ਰਾਮਚੰਦਰ ਜੀ ਵੀ ਇੱਥੋਂ ਦੀ ਕਹਿੰਦੇ ਲੰਘੇ ਹੋਏ ਨੇਗੇ। ਜਦੋਂ ਸ੍ਰੀ ਰਾਮਚੰਦਰ ਜੀ 14 ਸਾਲਾਂ ਦਾ ਬਨਵਾਸ ਕੱਟਣ ਗਏ ਸੀ ਨਾ, ਉਦੋਂ ਫਿਰ ਇਹਨਾਂ ਜੰਗਲਾਂ ਦੇ ਵਿੱਚ ਸੀ। ਇਹ ਪਹਿਲਾਂ ਬਹੁਤ ਮਤਲਬ ਕਿ ਜੰਗਲੀ ਇਲਾਕਾ ਸੀ, ਬਹੁਤ ਜੰਗਲ ਸੀ ਇੱਥੇ, ਤਾਂ ਕਰਕੇ ਇੱਥੇ ਮਤਲਬ ਕਿ ਵੀ ਆਏ ਹੋਏ ਸੀ ਕੌਰਵ ਪਾਂਡਵ ਤੇ ਸਾਰੇ ਇੱਥੇ ਰੁਕੇ ਹੋਏ ਆ। ਬਹੁਤ ਵਧੀਆ ਇਤਿਹਾਸਕ ਜਗ੍ਹਾ ਹੈਗੀ ਮਿੱਤਰੋ, ਤੇ ਤੁਹਾਨੂੰ ਦਿਖਾਉਣੇ ਆ ਅਸੀਂ ਜਾ ਕੇ ਮੇਲੇ ਦੇ ਵਿੱਚ। ਆਹ ਪੁਲ ਆ ਮਿੱਤਰੋ ਭੈਣੀ ਵਾਲਾ। ਇਹ ਭੈਣੀ ਵਾਲੇ ਮਿਲ ਤੋਂ ਇਹ ਕੱਚਾ ਰਸਤਾ ਜਾਂਦਾ ਸੂਏ ਦੇ ਨਾਲ ਨਾਲ। ਬਹੁਤ ਵਧੀਆ ਰਸਤਾ ਇੱਧਰ ਦੀ ਵੀ ਪੁਲਾੜਾ, ਤੇ ਦੂਜੇ ਆਉਂਦੇ ਵਾਰ ਤੁਹਾਨੂੰ ਦੂਜਾ ਦਿਖਾਣਾ, ਦੂਜਾ ਰਸਤਾ ਇੱਕ ਹੋਰ ਵੀ ਹੈ, ਉਹ ਵੀ ਤੁਹਾਨੂੰ ਦਿਖਾਣੇ। ਸਾਰੇ ਜਿਹੜੇ ਕੋਈ ਮੋਟਰਸਾਈਕਲ ਸਕੂਟਰ ਹੈ ਇੱਧਰ ਦੀ ਜਾਂਦੇ ਨੇ ਕਾਫੀ। ਹਾਂ, ਇਹ ਪੁਲਾੜੇ ਦਾ ਕੱਚਾ ਹੈਗਾ ਤਾਂ ਕੱਚਾ ਰਸਤਾ ਥੋੜਾ ਜਿਹਾ ਇਹ। ਇਹ ਸਾਰਾ ਕੱਚਾ ਰਸਤਾ, ਦੂਜੀ ਸਾਈਡ ਨਾ ਉਹ ਬਣਿਆ ਪਿਆ, ਦੂਜੀ ਸਾਈਡ ਸੜਕ ਬਣੀ ਹੋਈ ਆ, ਉਧਰਲਾ ਰਸਤਾ ਸਾਰਾ ਵਧੀਆ। ਇਹ ਦੇਖੋ ਸੂਆ, ਸੂਏ 'ਚ ਵੀ ਅੱਜ ਤਾਂ ਪਾਣੀ ਜਾਂਦਾ ਥੋੜਾ ਥੋੜਾ, ਨਹੀਂ ਕਈ ਵਾਰੀ ਪਾਣੀ ਹੁੰਦਾ ਨਹੀਂ ਇਸ ਵਾਸਤੇ। ਸਾਰਾ ਸੂਆ ਵੀ ਪੱਕਾ ਕਰਤਾ ਦੇਖੋ। ਤੇ ਸਾਰਾ ਸੂਏ ਦੇ ਨਾਲ ਨਾਲ ਜਾਣਾ ਆਪਾਂ ਨੂੰ, ਇਹ ਜਾ ਕੇ ਸੂਆ ਉੱਥੇ ਨਿਕਲਣਾ ਬਸ। ਜਾ ਰਹੇ ਨੇ ਮੇਲੇ ਤੇ ਟਰਾਲੀਆਂ।
ਸਾਰੀਆਂ ਭਰ ਭਰ ਕੇ। ਦੇਖੋ ਮਿੱਤਰੋ, ਐ ਜਾਂਦੇ ਨੇਗੇ ਇਹਦੇ ਉੱਪਰ ਦੀ। ਟਰਾਲੀਆਂ ਤੇ ਜਾ ਰਹੇ ਨੇਗੇ ਆਪਣੇ ਭਾਈ ਕੇ। ਮਿੱਤਰੋ, ਪੁਲਾੜੇ ਮੇਲੇ ਤੇ ਜਾ ਰਹੇ ਆ, ਦੇਖੋ ਬੱਕਰੇ ਲੈ ਕੇ, ਬੱਕਰੀਆਂ ਲੈ ਕੇ। ਬੱਕਰੇ ਦਾ ਹੀ ਮੱਥਾ ਟਿਕਾ ਕੇ ਲੈ ਕੇ ਆਉਣਗੇ ਟਰਾਲੀ। ਟਰਾਲੀ ਹੁੰਦੇ ਆ ਖੇਤ ਦੇ ਵਿੱਚ। ਦੇਖੋ ਕਿੰਨਾ ਘੈਂਟ ਬਣਾ ਰੱਖਿਆ ਇਹਨਾਂ ਨੇ ਖੇਤ ਵਾਲਾ ਕੋਠਾ। ਦੇਖੋ ਮਿੱਤਰੋ, ਆਹ ਕੀ ਚੀਜ਼ ਹੈ? ਇਹ ਪੁਰਾਣੇ ਸਮੇਂ ਦਾ ਲੱਗਿਆ ਹੋਇਆ ਜੀ ਇਹ। ਇੱਥੋਂ ਦੋ ਸੂਏ ਪਾੜਦੇ ਆ, ਇੱਥੋਂ ਦੋ ਸੂਏ ਪਾੜਦੇ ਆ ਮਿੱਤਰੋ ਇਹ। ਇਹ ਦੱਸੋ, ਇਹ ਬੰਨ੍ਹ ਹੈ, ਇਹ ਪੁਰਾਣੇ ਜ਼ਮਾਨੇ ਦਾ ਲੱਗਿਆ ਹੋਇਆ ਕਾਫੀ ਟਾਈਮ ਦਾ, ਇਹ ਹੁਣ ਨਹੀਂ ਹੈਗਾ, ਨਵੀਂ ਤਕਨੀਕ। ਇੱਧਰੋਂ ਪਾਣੀ ਆ ਕੇ ਇੱਧਰ ਨਿਕਲ ਰਿਹਾ, ਦੇਖੋ ਸੂਏ ਦਾ ਪਾਣੀ ਨਿਕਲ ਰਿਹਾ ਵਧੀਆ ਨਾ। ਆਹ ਦੱਸੋ ਕੀ ਇਹ ਪੁਰਾਣੇ ਜੋ ਉਸ ਦਾ ਬਣਿਆ ਪਿਆ ਇਹ ਸਾਰਾ। ਐਦਾਂ ਹੀ ਲਾਈਟ ਲੂਟ ਦਾ ਸਾਰਾ ਇੰਤਜ਼ਾਮ ਕੀਤਾ ਪਿਆ ਇੱਥੇ, ਦੂਜੀ ਲਾਈਟ ਲੱਗੀ ਪਈ ਡਿਜੀਟਲ। ਇਧਰੋਂ ਆਹ ਦੂਜਾ ਆ ਗਿਆ ਹਨਾ, ਦੋ ਸੂਏ ਇੱਥੋਂ, ਇੱਕ ਸੂਏ ਤੋਂ ਨਾ ਦੋ ਸੂਏ ਪਾੜਦੇ ਆ, ਦੋਨੇ ਕੱਸੀਆਂ ਲੱਗਦੇ ਆ। ਆਹ ਦੇਖੋ ਕੱਦੂ ਕੁੱਦੂ ਜੇ ਦੇਖੋ ਨਾ, ਅੱਗੇ ਨਹੀਂ ਜਾਣ ਦਿੰਦੇ। ਦੇਖੀ ਇਹਨੂੰ, ਦੇਖ ਕਿੱਡੇ ਕਿੱਡੇ ਕੱਦੂ ਵਿੱਚ ਡਿੱਗੇ ਪਏ ਆ, ਅੱਗੇ ਨਹੀਂ ਜਾਣ ਦਿੰਦੇ। ਇੱਧਰ ਆ ਕੇ ਕੀ ਚੀਜ਼ ਆ? ਸਾਹਮਣੇ ਖੇਤਾਂ ਦੇ ਉੱਪਰ ਇੱਧਰ ਆ ਗਿਆ ਪੁਲ, ਜਿੱਥੇ ਆਣ ਕੇ ਕੌਰਵਾਂ ਪਾਂਡਵਾਂ ਮਤਲਬ ਕਿ ਇੱਥੇ ਆਏ ਸੀਗੇ, ਆਏ ਹੋਏ ਨੇ ਇੱਥੇ ਆ ਕੇ ਉਹਨਾਂ ਨੇ ਰਿਹਾਇਸ਼ ਕੀਤੀ ਹੋਈ ਕਰਨ ਲਈ, ਕਿਉਂਕਿ ਦੇਖੋ ਜੀ, ਇਹ ਸ਼ੁਰੂ ਹੋ ਗਿਆ ਮੇਲੇ ਦੇ ਵਿੱਚ ਚਹਿਲ ਪਹਿਲ, ਤੁਸੀਂ ਐ ਮੰਨ ਲਓ ਵੀ ਨਜ਼ਰ ਆਉਣ ਲੱਗ ਗਈ। ਇੱਥੋਂ ਜਾ ਰਿਹਾ, ਆ ਜਾ ਰਿਹਾ ਹੈਗਾ ਜੋਗੇ ਨੂੰ, ਆ ਜਾ ਰਿਹਾ ਹੈਗਾ ਬਾਈ ਅਕਲੀਏ ਨੂੰ ਹਨਾ ਰਾਹ। ਤੇ ਆਹ ਦੇਖੋ ਸਾਰੀ ਚਹਿਲ ਪਹਿਲ ਆ। ਉਹ ਇਹ ਜਿਹੜੀ ਸਾਰੀ ਸੜਕ ਜਾ ਰਹੀ ਆ, ਇਹ ਸਾਰੀ ਸੜਕ ਜਾ ਰਹੀ ਹੈਗੀ ਪੱਖੋਂ ਨੂੰ। ਇੱਥੋਂ ਮੇਲੇ ਦੀ ਚਹਿਲ ਪਹਿਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਅੱਜ ਲਾਸਟ ਦਿਨ ਆ, ਲਾਸਟ ਦਿਨ ਅੱਜ। ਤੇ ਤੁਸੀਂ ਇਹ ਮੰਨ ਲਓ ਕੱਲ੍ਹ ਤਾਂ ਇੰਨੀ ਜ਼ਿਆਦਾ ਭੀੜ ਸੀ ਵੀ ਆਹ ਜਿਹੜਾ ਰਾਸਤਾ ਸੀ ਨਾ, ਸਾਰਾ ਰਾਸਤਾ ਬਲੌਕ ਕੀਤਾ ਹੋਇਆ ਸੀਗਾ, ਇਹ ਸਾਰਾ ਰਾਸਤਾ ਹੀ ਬਲੌਕ ਸੀਗਾ। ਇਹ ਆ ਗਿਆ ਮੇਨ ਗੇਟ ਜੀ, ਇਹ ਮੇਨ ਗੇਟ ਆ ਗਿਆ। ਇੱਥੇ ਬਸ ਥੋੜੇ ਦਿਨ ਦੁਕਾਨਾਂ ਹੀ ਰਹਿ ਗਈਆਂ ਹੁਣ ਤਾਂ।
ਅੰਦਰ ਹੀ ਕਰੀਏ?
ਹਾਂ ਹਾਂ, ਅੰਦਰ ਹੀ ਲੈ ਚੱਲ, ਅੰਦਰ ਉਹਦੇ ਤੇ ਕਰਾਂਗੇ। ਇੱਥੋਂ ਸਾਰੀਆਂ ਦੁਕਾਨਾਂ ਆ ਗਈਆਂ। ਇਹ ਆ ਗਿਆ ਜੀ ਸਟੈਂਡ, ਇਹ ਸਾਰੇ ਮੋਟਰਸਾਈਕਲ ਦੇ ਸਟੈਂਡ ਲੱਗਦੇ ਆ। ਚੱਲ ਚੱਲ ਆਇਆ ਇੱਥੇ। ਇਹ ਸਾਰੀ ਆ ਗਈ ਪਾਰਕਿੰਗ ਜੀ, ਪਾਰਕਿੰਗ ਦੇ ਵਿੱਚ ਆ ਗਿਆ ਸਾਰਾ ਕੁਝ। ਠੀਕ ਹੈ।
ਹੈਂ? ਮੇਲਾ ਦੇਖਣਾ ਹੈ? ਇਹ ਵੀ ਆਪਣੇ ਪਿੰਡ ਦੇ ਬੰਦੇ ਆ ਸਾਰੇ। ਬਹੁਤ ਵਧੀਆ ਗੱਲਬਾਤ ਆ। ਪੂਰਾ ਫੁੱਲ ਇਕੱਠ ਆ ਸਾਰੇ ਪਾਸੇ। ਅੱਜ ਲਾਸਟ ਡੇ ਆ, ਲਾਸਟ ਡੇ ਨੂੰ ਇੰਨਾ ਇਕੱਠ। ਇਹ ਹੈ ਸਾਡਾ ਕੁੜਤਾ ਯਾਰ, ਕਿਵੇਂ ਜੀ? ਇਹ ਹੈ ਸਾਡਾ ਹਰਮਨ। ਇਹ ਮੇਲੇ ਤੇ ਆ ਗਏ ਹੋਏ ਹੈਂ। ਇਹ ਸੀ ਮਿੱਤਰੋ, ਇਹ ਨਾ ਇਤਿਹਾਸਕ ਜਗ੍ਹਾ ਗੀ ਪੂਰੀ, ਪੂਰੀ ਇਤਿਹਾਸਕ ਜਗ੍ਹਾ। ਇੱਥੇ ਆਏ ਸੀਗੇ ਕੌਰਵ ਪਾਂਡਵ, ਕੌਰਵ ਪਾਂਡਵ ਆਏ ਪਏ ਨੇ, ਬਹੁਤ ਵਧੀਆ ਮਤਲਬ ਕਿ ਇਤਿਹਾਸਕ ਜਗ੍ਹਾ। ਇਹ ਆ ਗਿਆ ਸਰੋਵਰ। ਸਾਡਾ ਅੱਧਾ ਪਿੰਡ ਉਰੇ ਤੁਰਿਆ ਫਿਰਦਾ, ਸਾਡਾ ਅੱਧਾ ਪਿੰਡ ਉਰੇ ਤੁਰਿਆ ਫਿਰਦਾ ਬਾਬਿਓ। ਇਹ ਆ ਸਰੋਵਰ ਬਾਬਿਓ, ਇੱਥੇ ਇਸ਼ਨਾਨ ਕਰਦੇ ਸਾਰੇ ਸਰੋਵਰ। ਇਹ ਸਰੋਵਰ ਬਣਿਆ ਹੋਇਆ, ਇੱਧਰ ਬੰਦਿਆਂ ਦਾ ਕਹਿਣਾ, ਉੱਧਰ ਪਰਾਂ ਉਹ ਲੇਡੀਜ਼ ਦਾ, ਸਾਹਮਣੇ ਗੁਰਦੁਆਰਾ ਦੀ ਡਿਊਟੀ। ਤੇ ਹੁਣ ਅਸੀਂ ਕਰ ਦਾਂਗੇ ਇਸ਼ਨਾਨ ਵਗੈਰਾ ਨਾ ਬਾਬਿਓ। ਇਹ ਆ ਗੁਰਦੁਆਰਾ ਸਾਹਿਬ, ਵਧੀਆ ਗੁਰਦੁਆਰਾ ਸਾਹਿਬ ਆ ਗਿਆ। ਗੁਰਦੁਆਰਾ ਸਾਹਿਬ ਦੀ ਡਿਊਟੀ। ਹੁਣ ਪਹਿਲਾਂ ਮੱਥਾ ਮਤਲਬ ਸ਼ਾਇਦ ਕਹਿੰਦੇ ਵੀ ਤਾਹਾਂ ਟੇਕਿਆ ਜਾਂਦਾ, ਉਸ ਤੋਂ ਬਾਅਦ ਫਿਰ ਇੱਥੇ ਆਹ ਬੁਲੰਦ ਅੱਗਾ ਤੇ ਪਹਿਲਾਂ ਮੱਥਾ ਟੇਕਣਾ ਜਾਂਦਾ। ਉਸ ਤੋਂ ਬਾਅਦ
ਆਓ ਸੰਗਤੋ, ਪ੍ਰਸ਼ਾਦਾ ਛਕ ਕੇ, ਲੰਗਰ 'ਚ ਸੇਵਾ ਕਰਾ ਕੇ।
ਬਹੁਤ ਜ਼ਿਆਦਾ ਇਕੱਠ ਹੁੰਦਾ ਨਾ ਇਹਦੇ, ਬਹੁਤ ਜ਼ਿਆਦਾ ਇਕੱਠ ਹੁੰਦਾ, ਤਾਹਾਂ ਤੱਕ।
ਮੋਬਾਈਲ, ਪਰਸ, ਗਹਿਣੇ ਆਪਣੇ ਸਾਂਭ ਕੇ ਰੱਖੋ ਭਾਈ।
ਆਜੋ, ਆਜੋ।
ਸਾਰਾ ਪਾਰ ਕਰਨਾ ਪੈਂਦਾ ਮਿੱਤਰੋ ਇਹ। ਤੇ ਉੱਪਰ ਜਾ ਕੇ ਮੱਥਾ ਟੇਕਦਾ, ਉੱਪਰ ਜਾ ਕੇ ਬਣੀ ਹੋਈ ਸਮਾਧ। ਇਹ ਹੈ ਇਤਿਹਾਸਕ ਜਗ੍ਹਾ ਜਿੱਥੇ ਸਮਾਧ ਆ ਬਾਬੇ ਦੀ। ਬਹੁਤ ਘੈਂਟ ਆ, ਉੱਪਰੋਂ ਨੀਚੇ ਤੱਕ ਦੇਖੋ ਜਾ ਰਿਹਾ ਨਾ ਸਾਰੀ ਸੰਗਤ, ਬਹੁਤ ਜ਼ਿਆਦਾ ਸੰਗਤ। ਸਾਰਾ ਉੱਪਰ ਬੁਲੰਦਾਂ ਦੇ ਸਾਈਡ ਤੇ ਇੱਥੋਂ ਸਾਰਾ ਦਿਖਦਾ, ਸਾਰਾ ਸਾਈਡਾਂ ਸਾਈਡਾਂ ਤੇ ਜੰਗਲ ਹੁੰਦਾ ਸੀ ਬਾਬੇ। ਹੁਣ ਨਾ ਗੁਰਦੁਆਰਾ ਸਾਹਿਬ ਬਣ ਗਿਆ ਇੱਥੇ, ਸਾਰਾ ਜੰਗਲ ਹੁੰਦਾ ਸੀ। ਸਾਰਾ ਕੁਝ ਇੱਥੇ ਹੋਊਗਾ। ਇੱਧਰ ਦੀ ਆ ਕੇ ਇੱਧਰ ਦੀ ਜਾਣਾ ਹੁੰਦਾ। ਇੱਧਰ ਆ ਕੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ।
ਧੰਨਵਾਦ ਮਾਤਾ ਜੀ।
ਇਹ ਆ ਗਿਆ ਲੰਗਰ ਹਾਲ ਬਾਬਾ, ਸਾਰੀ ਨਾ ਬਿਲਡਿੰਗ ਗੁਰਦੁਆਰਾ ਸਾਹਿਬ ਦੀ, ਉੱਧਰ ਗੁਰਦੁਆਰਾ ਸਾਹਿਬ ਉੱਪਰ ਬੈਠ।
ਦੇਖੋ ਭਾਈ, ਹੱਥਾਂ 'ਚ ਮੋਬਾਈਲ ਨਾ ਰੱਖੋ।
ਸਾਈਡ ਦੇ ਬਾਬੇ ਉਤਰਨ ਵਾਸਤੇ ਨਾ ਜਗ੍ਹਾ ਸਾਰੀ ਆਉਣ ਵਾਸਤੇ। ਇੱਧਰਲੀ ਸਾਈਡ ਤੁਹਾਨੂੰ ਚੜ੍ਹਨ ਵਾਸਤੇ ਆਏ ਤੇ ਉੱਪਰ ਨੂੰ ਵਾਸਤੇ। ਇਹ ਤੋਂ ਬਾਅਦ ਜਾਣਾ ਆਪਾਂ ਨੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਵਾਸਤੇ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਇਹ ਆ ਗਿਆ ਬੇਬੇ ਲੰਗਰ ਹਾਲ। ਉੱਪਰ ਮਠਿਆਈ ਦੀਆਂ ਦੁਕਾਨਾਂ
ਆਓ ਸੰਗਤੋ, ਪ੍ਰਸ਼ਾਦਾ ਛਕ ਕੇ।
ਤੇ ਹਲਵਾਈ ਦੀਆਂ ਦੁਕਾਨਾਂ ਖੂਬ ਚੱਲ ਰਹੀਆਂ ਨੇ। ਦੇਖੋ, ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ। ਪਕੌੜੇ, ਬ੍ਰੈਡ, ਇੱਧਰ ਜਲੇਬੀਆਂ, ਇੱਧਰ ਸੁੱਖੇ ਵਾਲੇ ਪਕੌੜੇ, ਬਰਫੀ, ਸਾਰੀਆਂ ਚੀਜ਼ਾਂ ਨੇ। ਇੱਕ ਸਰੋਵਰ ਇੱਧਰ ਜਾ ਰਿਹਾ। ਇੱਧਰ ਦਿਖਾਉਂਦੇ ਆ ਭਾਈ, ਆਹ ਬੈਗ ਦੁਕਾਨ ਲੱਗੇ ਪਿਆ, ਸਾਰੀਆਂ ਉਹ ਲੱਗੀਆਂ ਹੋਈਆਂ।
ਕੱਢ ਕੇ ਭਾਜੀ ਪੱਖੋ ਕੇ ਕਲਾਂ।
ਬਹੁਤ ਘੈਂਟ ਇੱਥੇ ਮੰਗ ਕੇ ਬਣ ਰਿਹਾ ਸਾਰਾ। ਜਿਹੜਾ ਅੱਜ ਦਾ ਦਿਨ, ਅੱਜ ਥੋੜ੍ਹਾ ਜਿਹਾ ਇਕੱਠ ਘੱਟ ਆ, ਕੱਲ੍ਹ ਥੋੜ੍ਹਾ ਜਿਹਾ ਮਿੱਤਰੋ ਜ਼ਿਆਦਾ ਸੀ ਜਿਹੜਾ। ਅੱਜ ਤਾਂ ਬਹੁਤ ਇਕੱਠ ਘੱਟ ਆ, ਅੱਜ ਤਾਂ ਬਹੁਤ ਜ਼ਿਆਦਾ ਸੀਟ ਆ, ਕੱਲ੍ਹ ਇੱਥੇ ਬਹੁਤ ਜ਼ਿਆਦਾ ਭੀੜ ਸੀਗੀ। ਇੱਧਰ ਵੀ ਦੇਖੋ, ਇੱਧਰ ਸਰੋਵਰ ਬਣ ਰਿਹਾ ਸਾਰਾ ਸਰੋਵਰ। ਇੱਧਰ ਸਾਡੇ ਬੰਦੇ ਫਿਰਦੇ ਆ। ਪਿੱਛੇ ਕੀ ਕੀ ਖਰੀਦ ਲਿਆ ਇਹਨਾਂ ਨੇ?
ਕੀ ਕੀ ਖਰੀਦ ਲਿਆ ਤੁਸੀਂ?
ਮੈਨੂੰ ਤੁਸੀਂ ਲੈ ਕੇ ਨਹੀਂ ਆਏ।
ਤੂੰ ਤਾਂ ਕੱਲਾ ਹੀ ਆ ਗਿਆ ਪਹਿਲਾਂ ਹੀ।
ਮੈਂ ਇੱਕ ਚੀਜ਼ ਖਰੀਦੀ ਆ।
ਕੀ ਖਰੀਦੀ ਹੈ?
ਛੋਟੇ ਛੋਟੇ ਟੌਪਸ 20 ਰੁਪਏ ਦੇ, 30 ਦੇ, 30 ਦੇ, 30 ਦੇ।
ਆਹ ਦੇ ਸਾਡੀ ਕਲਰ ਵਾਲੇ ਬੰਦੂਕ ਖਰੀਦੀ ਇਹ ਨਹੀਂ ਹਟਦੀ, ਇਹ ਦੇਖੋ
ਬੋਤਲ ਲੈਣਾ ਹੋਰ ਬੋਤਲ ਲਿਖਾਉਣਾ।
ਸਾਡੇ ਪਿੰਡ ਦੇ ਸਾਰੇ ਬੰਦੇ, ਸਾਡੇ ਪਿੰਡ ਦੇ। ਲੈ ਲਓ, ਲੈ ਲਓ, ਮੇਲੇ 'ਚ ਕੀ ਲੈਣਾ। ਸਾਰੇ ਸਾਡੇ ਪਿੰਡ ਦੇ ਬੰਦੇ। ਬੁੜੀਆਂ ਮੇਲੇ 'ਚ ਕੱਢਣੀਆਂ ਬਾਹਲੀਆਂ ਔਖੀਆਂ ਹੁੰਦੀਆਂ ਨੇ। ਦੇਖਣਾ ਵਾ, ਬਿਠਾ ਕੇ ਲੈ ਜਾਏਗਾ ਸਾਨੂੰ ਇਹਦੇ ਤੇ? ਦੇਖੋ ਗੱਡੀ ਦਾ ਧੂੰਆਂ ਕੱਢ ਰਿਹਾ। ਧੂੰਆਂ ਕੱਢ, ਧੂੰਆਂ ਇਹ। ਤਾਂ ਗੱਡੀ ਧੂੰਆਂ ਕੱਢਦੀ ਹੈ। ਦੇਖੋ ਗੱਡੀ ਧੂੰਆਂ ਕੱਢਦੀ ਹੈ। ਕਿੰਨੇ ਦੀ ਆ ਬਾਈ ਇਹ? ਉਹ ਕਿੰਨੇ ਦੀ ਆ ਗੱਡੀ ਇਹ? 1200 ਦੀ। ਡਿਸਕਾਊਂਟ ਨਹੀਂ ਕਰਦੇ ਇਹਦੇ ਚ? ਡਿਸਕਾਊਂਟ ਨਹੀਂ ਕਰਦੇ? ਡਿਸਕਾਊਂਟ ਹੈ? ਅੱਛਾ, ਇਹ ਮਹਿੰਗੀਆਂ ਹੁੰਦੀਆਂ ਨੇਗੀਆਂ। ਰਸ ਵਾਲੀ ਟਰਾਲੀ, ਠੀਕ ਹੈ ਜੀ। ਇਹ ਜਿਹੜਾ ਤੁਹਾਨੂੰ ਦੇਖ ਰਿਹਾ ਨਾ, ਇਹ ਸਾਰਾ ਜੰਗਲ ਹੁੰਦਾ ਸੀਗਾ। ਫਿਲਹਾਲ ਹੁਣ ਇਹ ਬਣ ਗਿਆ ਗੱਡੀਆਂ ਗੁੱਡੀਆਂ ਕਢਾਉਣ ਵਾਲਾ। ਕੀ ਕਹਿੰਦੇ ਹੁੰਦੇ ਇਹਨੂੰ, ਗੱਡੀਆਂ ਕਢਾਉਣ ਵਾਲੇ ਨੂੰ ਕੀ ਕਹਿੰਦੇ? ਪਾਰਕਿੰਗ। ਹੁਣ ਇਹ ਸਾਰੀ ਜਗ੍ਹਾ ਪਾਰਕਿੰਗ ਬਣ ਚੁੱਕੀ ਹੈ। ਪਹਿਲਾਂ ਇੱਧਰ ਬਹੁਤ ਵੱਡੇ ਵੱਡੇ ਨਾ ਜੰਡ ਹੁੰਦੇ ਸੀਗੇ ਇੱਥੇ ਪੁਰਾਣੇ, ਹਜੇ ਵਿੱਚ ਵਿੱਚ ਕੋਈ ਕੋਈ ਹੈਗਾ ਵੀ ਹੈ ਨਾ। ਜਿਵੇਂ ਆਹ ਜੰਡ ਹੈਗਾ, ਇਦਾਂ ਦੇ ਸਾਰੇ ਜੰਡ ਹੁੰਦੇ ਸੀਗੇ ਪਹਿਲਾਂ। ਇਦਾਂ ਦੇ ਬਣ ਹੁੰਦੇ ਸੀ ਮਿੱਤਰੋ ਸਾਰੇ ਹਨਾ। ਐ ਜੰਗਲਾਂ ਦੇ ਵਿੱਚ ਇਹਨਾਂ 'ਚ ਲੁਕੇ ਵੀ ਸੀਗੇ ਆ ਕੇ, ਮਤਲਬ ਕਿ ਇਹਨਾਂ 'ਚ ਉਹਨਾਂ ਨੇ ਵਿਸਰਾਮ ਕੀਤਾ ਸੀਗਾ। ਕੌਰਵ ਪਾਂਡਵ ਇੱਥੇ ਆਹ ਜੰਗਲਾਂ ਦੇ ਵਿੱਚ ਆਏ ਹੋਏ ਸੀ। ਹੁਣ ਇੱਥੇ ਤਾਂ ਕਾਫੀ ਕਾਫੀ ਜੰਗਲ ਨੇ ਜਿਹੜੇ ਇੱਥੋਂ ਪੱਟ ਤੇ ਹਨਾ। ਇਹ ਬਹੁਤ ਮਤਲਬ ਕਿ ਵੀ ਪੁਰਾਣਾ ਇਤਿਹਾਸ ਆ ਇਸ ਜਗ੍ਹਾ ਦਾ।
ਸਾਰੇ ਬਣ ਇਦਾਂ ਦੇ ਸੀਗੇ, ਇਦਾਂ ਦਾ ਸਾਰਾ ਜੰਗਲ, ਸਾਰਾ ਜੰਗਲ ਇਦਾਂ ਦਾ ਜੰਗਲ ਸੀਗਾ ਬਣਿਆ ਹੋਇਆ। ਹੁਣ ਤਾਂ ਸਾਰਾ ਇਹ ਖਤਮ ਕਰਤਾ ਇੱਥੋਂ। ਖੈਰ ਹੁਣ ਉਹ ਸਾਰਾ ਮਤਲਬ ਕਿ ਇੱਥੇ ਐਵੇਂ ਐਵੇਂ ਬਣ ਸੀਗੇ ਇੱਦਾਂ ਦੇ। ਆਹ ਜਗ੍ਹਾ ਤੇ ਮਤਲਬ ਕਿ ਉਹਨਾਂ ਨੇ ਆ ਕੇ ਸ਼ਰਨ ਲੈਤੀ ਸੀ ਨਾ, ਜਿੱਥੇ ਉਹਨਾਂ ਦੇ ਮਤਲਬ ਕਿ ਵੀ ਚਰਨ ਪਏ ਸੀਗੇ। ਇੱਥੇ ਹੀ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਵੀ ਆ। ਕੁਝ ਲੋਕ ਕਹਿ ਰਹੇ ਵੀ ਹਨਾ ਵੀ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਆਪਾਂ ਤਾਂ ਨਹੀਂ ਵੇਖੇ, ਆਪਾਂ ਤਾਂ ਨਹੀਂ ਵੇਖੇ ਮਿੱਤਰੋ, ਲੇਕਿਨ ਸਿੱਖਾਂ ਦੇ ਵੀ ਗੁਰੂ ਆਏ ਸੀ ਇੱਥੇ। ਆਹ ਇਹ ਸਾਰਾ ਜੰਗਲ ਹੀ ਸੀ ਬਾਪੂ, ਇਹ ਸਾਰਾ ਜੰਗਲ ਸੀ। ਉਹ ਸਾਰਾ ਜੰਗਲ ਸੀ ਇਹ ਇੱਥੋਂ, ਇਹ ਬਾਅਦ ਚ ਬਣਿਆ ਸਾਰਾ। ਪਹਿਲਾਂ ਤਾਂ ਇਹ ਸਾਰਾ ਜੰਗਲ ਹੀ ਸੀਗਾ, ਸਾਰਾ ਜੰਗਲ, ਸਾਰੇ ਇੱਥੇ ਵੱਡੇ ਵੱਡੇ ਬਾਣ ਲੱਗੇ ਹੋਏ ਸੀਗੇ। ਆਹ ਦੇਖੋ, ਆਹ ਸਾਰੇ ਨਾ ਹੁਣ ਕੁਛ ਤਾਂ ਕਟਿੰਗ ਕਰਤੀ। ਇਹ ਕਾਫੀ ਟਾਈਮ ਤੋਂ ਮਤਲਬ ਕਿ ਦੂਰ ਤੱਕ ਸੀਗਾ, ਹੁਣ ਤਾਂ ਇਹ ਕਾਫੀ ਮਤਲਬ ਖਤਮ ਹੋ ਚੁੱਕਿਆ ਹੈ। ਪਹਿਲਾਂ ਦੀ ਪੁਰਾਣੇ ਇਤਿਹਾਸ ਦੇ ਵਿੱਚ ਮਤਲਬ ਕਿ ਵੀ ਇਹ ਸਾਰਾ ਜੰਗਲ ਜੰਗਲ ਸੀ, ਸਾਰੇ ਹੀ ਜੰਗਲ ਸੀ। ਇੱਥੇ ਪਰਿਵਾਰ ਸੀ ਕੌਰਵਾ ਪਾਂਡਵਾਂ ਦਾ, ਤੇ ਕੌਰਵ ਪਾਂਡਵ ਆਏ ਹੋਏ ਆ, ਉਹਨਾਂ ਦੀ ਫੋਟੋ ਵੀ ਲੱਗੀ ਹੋਈ ਹੈ, ਫੋਟੋ ਵੀ ਲੱਗੀ ਹੋਈ ਹੈ।
ਸੈਂਡਲ ਨਹੀਂ ਤੇ।
ਇਹੀ ਜਗ੍ਹਾ ਤੇ ਜਾ ਕੇ ਦਰੋਪਦੀ ਸੀ ਨਾ ਪਾਂਡਵ ਆਏ ਹੋਏ ਸੀਗੇ। ਸਾਰੀ ਜਗ੍ਹਾ ਇੱਥੋਂ ਬਣੀ। ਇਹ ਹੈ ਕੈਰੋਂ ਪਾਂਡਵ ਦਾ ਇਤਿਹਾਸ ਇੱਥੇ।
ਹੁਣ ਖੋਹ ਪਊਗੀ।
ਇੱਥੇ ਦਰੋਪਦੀ ਦੇ ਪੰਜ ਪੁੱਤਰ ਸੀ ਹਨਾ, ਇਹ ਪੰਜ ਪੁੱਤਰ ਦਰੋਪਦੀ ਦੇ ਸੀ ਜਿਹੜੇ ਇੱਥੇ ਰਹਿੰਦੇ ਸੀ। ਇਹ ਜਗ੍ਹਾ ਵੀ ਸਾਰਾ ਜੰਗਲ ਹੀ ਸੀਗਾ ਇੱਥੇ, ਕੌਰਵ ਪਾਂਡਵਾਂ ਨੇ ਮਤਲਬ ਕਿ ਰਹਿ ਸੀ।